ਮੇਰਾ ਨਾਮ ਗੁਰਚਰਨ ਸਿੰਘ ਆ ਜੀ, ਪਿੰਡ ਮੀਰਪੁਰ ਆ ਜੀ। ਪੰਚਾਇਤ ਦੀ ਜ਼ਮੀਨ ਆ ਜੀ 121 ਕਨਾਲ, 102 ਨੰਬਰ ਆ ਜੀ, ਖਸਰਾ ਨੰਬਰ ਹੈ। ਇਹਨਾਂ ਨੇ ਰਾਤ ਮਸ਼ੀਨਾਂ ਲਾ ਕੇ ਇੱਥੋਂ mining ਕੀਤੀ ਆ, ਰੇਤੋਂ ਕੱਢੀ ਆ ਸਰ। ਉਹਦੇ ਬਾਰੇ ਅਸੀਂ ਬੀਡੀਓ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਆ ਜੀ। ਉਹਦੇ ਵਿੱਚ ਸੈਕਟਰੀ ਸਾਹਿਬ ਆਏ ਸੀ, ਮੌਕਾ ਦੇਖ ਕੇ, ਮੌਕੇ ਤੇ ਜੇਸੀਬੀ ਮਸ਼ੀਨ ਲੱਗੀਆਂ ਹੋਈਆਂ ਸੀ। ਜਦੋਂ ਆਇਆ ਉਦੋਂ ਬਾਅਦ ਇਹਨਾਂ ਨੇ ਇੱਥੋਂ ਜੇਸੀਬੀ ਮਸ਼ੀਨਾਂ ਲੈ ਕੇ ਚਲੇ ਗਏ। ਇਹਦਾ ਨਾਮ ਸਾਡਾ ਫੁੰਮਣ ਸਿੰਘ ਆ, ਸਨ ਆਫ ਤਾਰਾ ਸਿੰਘ। ਔਰ ਉਸ ਹਿਸਾਬ ਨਾਲ ਦੇਖੋ 12 14 14 ਫੁੱਟ ਜਿਹੜਾ ਥੱਲੇ ਲੈ ਗਏ ਆ ਪੱਟ ਕੇ। ਹੁਣ ਰਾਤ ਇਹਨਾਂ ਸਾਨੂੰ ਪਤਾ ਨਹੀਂ 20 ਟਰਾਲੀਆਂ ਕੱਢੀਆਂ ਜਾਂ 20 ਕੱਢੀਆਂ। ਲੇਤੀ ਸ਼ਿਕਾਇਤ ਸਰ ਬੀਡੀਓ ਸਾਹਿਬ ਨਾਲ ਮੀਟਿੰਗ ਚੱਲ ਰਹੀ ਕਪੂਰਥਲੇ, ਹਾਲੇ ਤੱਕ ਪਹੁੰਚੇ ਨਹੀਂ ਸੁਲਤਾਨਪੁਰ। ਅਸੀਂ ਵੈਸੇ ਲਿਖਤੀ ਸ਼ਿਕਾਇਤ ਬੀਡੀਓ ਸਾਹਿਬ ਨੂੰ ਕਰਾਂਗੇ। ਅਸੀਂ ਇਹ ਕਹਿੰਦੇ ਹਾਂ ਸਰ, ਇਹਨਾਂ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ ਕੀਤੀ ਜਾਵੇ। ਮੌਕੇ ਤੇ ਸਰ ਸੈਕਟਰੀ ਸਾਹਿਬ ਆਏ ਸੀ, ਜਦੋਂ ਅਸੀਂ ਉਹਨਾਂ ਨੂੰ ਕੰਮ ਰਕਾਇਆ, ਪਰ ਜੇਸੀਬੀ ਜਿਹੜੀ ਉਹ ਉਹਨਾਂ ਨੇ ਆਏ ਤੋਂ ਲੈ ਕੇ ਗਏ। ਹਾਂਜੀ।
ਸਾਰੀ ਰਾਤ ਚੱਲਦਾ ਰਿਹਾ ਕੰਮ?
ਸਾਡੀ ਰਾਤ ਚੱਲਦਾ ਰਿਹਾ ਜੀ, 3-4 ਦਿਨ ਤੋਂ ਚੱਲਣ ਡਿਆ ਜੀ।
ਹਾਂਜੀ, ਇਹ ਘਟਨਾ ਦੇਖੋ ਜੀ, mining ਹੋ ਰਹੀ ਸੀ ਤੇ ਸਾਡਾ ਜੁਮਲਾ ਮਾਲਕ ਪੰਚਾਇਤ ਦਾ 121 ਕਨਾਲ 102 ਨੰਬਰ ਖਸਰਾ ਨੰਬਰ, ਜਿਹਦੇ ਵਿੱਚੋਂ ਮਿੱਟੀ ਚੱਕ ਕੇ ਖੱਤਿਆਂ ਦੇ ਵਿੱਚ ਖਿਲਾਰੀ ਗਈ ਆ ਤੇ ਬਾਕੀ ਰੇਤਾ ਕੱਢ ਕੇ ਪਾਸੇ ਸਿੱਟੀ ਗਈ ਆ ਜਾ ਕੇ। ਜਿਹੜੀ ਸੀਮੈਂਟ ਵਾਲੀ ਆਪਣੀ ਰੇਤਾ ਚੱਲਦੀ ਹੈ ਕੰਮ ਦੇ ਵਿੱਚ, ਉਹ ਆਪਦੇ ਵਿੱਚ ਜਾ ਜਾ ਕੇ ਸਿੱਟੀ, ਕੋਈ ਘਰਾਂ ਲਾ ਕੇ ਸਿੱਟੀ, ਕੋਈ ਖੱਤੇ ਦੇ ਵਿੱਚ ਸਿੱਟ ਦਿੱਤੀ ਆ। ਤੇ ਇਦਾਂ ਦੇ ਇਹ ਬੰਦਿਆਂ ਦੇ ਉੱਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਕਿਉਂ ਕੱਲ੍ਹ ਨੂੰ ਕੋਈ ਨੁਕਸਾਨ ਵੀ ਹੋ ਸਕਦਾ, ਬੰਦਾ ਕੋਈ ਅੱਗੇ ਚਲੇ ਜਾਏ ਉਹ ਵੀ ਡੁੱਬ ਸਕਦਾ। ਜਿਸ ਤਰ੍ਹਾਂ ਵੱਟਿਆ ਤਾਂ 40 40 ਫੁੱਟ ਦੇ ਟੋਏ ਪੈ ਗਏ ਹਿਸਾਬ ਨਾਲ। ਹਾਂ, ਇਹ ਤੇ ਕਾਰਵਾਈ ਕੀਤੀ ਜਾਵੇ। ਇਹ ਫੁੰਮਣ ਸਿੰਘ ਸਨ of Tara Singh.
ਇਹ ਕਹਿਣਾ ਚਾਹੁੰਦੇ ਜੀ, ਇਹ ਨਾ 121 ਕਨਾਲ ਪੰਚਾਇਤ ਦੀ ਜ਼ਮੀਨ ਆ। ਪੰਚਾਇਤ ਦੀ ਜ਼ਮੀਨ ਚੋਂ ਰੇਤਾ ਕੱਢ ਕੇ 100 100 150 150 ਫੁੱਟ ਦੇ ਖੱਡੇ ਮਾਰ ਕੇ ਇਹ ਵੇਚਣ ਵਾਸਤੇ ਇਹ ਰੇਤਾ ਕੱਢ ਰਿਹਾ ਜੀ। ਬੜਾ ਤਗੜਾ ਗਰੋਹ ਹੈ, ਬਹੁਤ ਜਣੇ ਆ ਇਹ, ਸਾਡੇ ਸਾਰੇ ਪਿੰਡ ਨੂੰ ਡੁਬਾ ਕੇ ਰੱਖਦੇ ਆ। ਪਰ ਅਸੀਂ ਇਹਦੇ ਤੇ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਆ। ਇਹ ਪਾਬੰਦੀ ਲਗਾਈ ਜੀ, ਇਹ ਜ਼ਬਰਦਸਤੀ ਕਰ ਰਹੇ ਜੀ। ਅਸੀਂ ਬਿਲਕੁਲ ਇਹ ਲਾ ਲਓ ਤੁਸੀਂ 4-5 ਦਿਨ ਤੋਂ ਜੇਸੀਬੀ ਚੱਲ ਰਹੀ ਹੈ, ਕੋਈ ਇਹਦੇ ਵਿੱਚ ਮਤਲਬ ਕੋਈ ਇਹਦੀ ਸੁਣਾਈ ਨਹੀਂ ਹੈ, ਕੋਈ ਗੱਲ ਨਹੀਂ, ਸਾਡੀ ਸੁਣਾਈ ਨਹੀਂ ਹੋ ਰਹੀ। ਇੱਥੇ 1.5 1.5 ਫੁੱਟ ਦੇ ਟੋਏ ਪੱਟਤੇ ਹੈ ਕਿ ਇੱਕ ਬੀਬੀ ਸਾਡੇ ਪਿੰਡੋਂ ਅੱਗੇ ਮਰ ਗਈ ਡੁੱਬ ਕੇ, ਐਸੇ ਜਗ੍ਹਾ ਤੇ ਇਹਨੇ ਕਰਾਇਆ ਸੀ ਟੋਆ। ਅੱਜ ਤੋਂ 15 ਸਾਲ ਹੋ ਗਏ ਉਹ ਬੀਬੀ ਮਰੀ ਨੂੰ, ਮਿੱਟੀ ਲੈਣ ਗਈ, ਮਰ ਗਈ ਉੱਥੇ ਡੁੱਬ ਕੇ। ਉਹੀ ਗਰੋਹ ਨੇ ਫੇਰ ਕੰਮ ਕਰਤਾ। ਇੱਥੇ ਪੂਰੀ ਕਾਰਵਾਈ ਹੋਣੀ ਚਾਹੀਦੀ। ਇਹ ਫੁੰਮਣ ਸਿੰਘ ਸਨ ਆਫ ਤਾਰਾ ਸਿੰਘ, ਇਹਨੇ ਨਾ ਅੱਗੇ ਵੀ ਸਾਡੇ ਪਿੰਡ ਦੇ ਨਾਲ ਬਹੁਤ ਧੱਕਾ ਕੀਤਾ, ਹੁਣ ਗਾਂਹ ਵੀ ਕਰ ਰਿਹਾ। ਬਹੁਤ ਤਗੜਾ ਗਰੋਹ ਆ, ਇਹ ਤੇ ਕਾਰਵਾਈ ਹੋਣੀ ਚਾਹੀਦੀ। ਸਰਕਾਰ ਤੋਂ ਇਹ ਮੰਗ ਕਰਨਾ ਚਾਹੁੰਦੇ, ਇਹ ਤੇ ਕਾਰਵਾਈ ਕਰੋ, ਇਹਨੂੰ ਰੋਕੋ, ਕਾਨੂੰਨੀ ਕਾਰਵਾਈ ਜੋ ਬਣਦੀ ਤੇ ਲਾਓ।
ਮੈਂ ਮੀਰਪੁਰ ਪਿੰਡ ਦਾ ਰਹਿਣ ਵਾਲਾ ਜੀ, ਫੁੰਮਣ ਸਿੰਘ ਮੇਰਾ ਨਾਮ ਆ। ਭਾਜੀ, ਕੋਈ ਅਸੀਂ ਚੀਜ਼ ਨਹੀਂ ਵੇਚੀ। ਅਸੀਂ ਆਹ ਮਿੱਟੀ ਲਿਆਏ ਆ ਕੱਢ ਕੇ, ਇਹ ਖੱਤੇ ਵਿੱਚ ਪਾਉਣ ਵਾਸਤੇ ਲਿਆਏ ਆ ਜੀ। ਔਰ ਕੋਈ ਜੇ ਕਿਤੇ ਕੋਈ ਕਹਿ ਦੇ mining ਕੀਤੀ ਆ, ਅਸੀਂ ਦੇਣਦਾਰ ਆ ਇਹਨਾਂ ਬੰਦੇ। ਉਹ ਹੋਰ ਬੰਦੇ ਨੇ ਮਾਰੇ, ਅਸੀਂ ਨਹੀਂ ਮਾਰੇ।
ਇਹਦੀ ਛੱਪੜ ਵਾ ਜੀ। ਇਹ ਗਵਰਨਮੈਂਟ ਵੱਲੋਂ ਆਰਡਰ ਵਾ ਵੀ ਪੱਟ ਲਓ, ਕੋਈ ਲਿਖ ਕੇ ਕੋਈ ਨਹੀਂ ਦਿੰਦਾ ਸਾਨੂੰ। ਉਹਨਾਂ ਕਿਹਾ ਵੀ ਇਹਨੂੰ ਖਾ ਲਓ ਸਾਰੇ, ਸਾਰੇ ਨੂੰ ਖਾ ਲਓ, ਆਹ ਗਾੜੀ ਵੀ ਖਾ ਲਉਂਦਾ ਜੀ। ਹਾਂਜੀ, ਸਾਰੇ ਬੰਦੇ ਆ ਗਾੜੀ ਮਸ਼ੀਨ ਚੱਲਦੀ, ਉਹ ਦੇਖੋ ਸਾਹਮਣੇ। ਪੈਲੀ 'ਚ ਪਾਉਣ ਵਾਸਤੇ ਕੱਢੀ ਗਈ ਆ ਜੀ। ਇੱਥੇ ਥਾਂ ਗੋਲਾ ਕਰਨ, ਸਿਰਫ ਪਨੀਰੀ ਪਨੂਰੀ ਬੀਜਣ ਵਾਸਤੇ ਹੀ ਆ ਇਹੋ, ਕੋਲੇ ਸਭ ਪਨੀਰੀ ਚੰਗੀ ਹੋਈ ਜੀ। ਆਪਾਂ ਆਪ ਕਰਾ ਦੇਣੀ ਹੁਣ ਅਸੀਂ ਨਹੀਂ ਵੇਚ ਨਹੀਂ ਰਹੇ।
ਦੋਸ਼ ਤੁਹਾਡੇ ਤੇ ਲੱਗ ਰਹੇ ਹੁਣ?
ਇਹ ਗਲਤ ਬੇਬੁਨਿਆਦ ਦੋਸ਼ ਆ ਜੀ, ਇਹਨਾਂ ਦਾ ਕੋਈ ਨਹੀਂ ਹੈਗਾ।